ਹੁਣ ਕੰਮ ਸ਼ੁਰੂ ਕੀਤਾ ਵਾ ਨਾ ਦੋਵਾਂ ਜਣਿਆਂ ਰਲ ਕੇ, ਤੇ ਕਈ ਇਹੋ ਜਿਹੇ ਵੀ ਹੈਗੇ ਨੇ ਬੰਦੇ, ਕਮੈਂਟ ਕਰਦੇ ਨੇ ਕੁਝ, ਤੇ ਕੁਝ ਆਪਾਂ ਉਹਨਾਂ ਦਾ ਨਾਂ ਨਹੀਂ ਲੈਣਾ, ਗੱਲਾਂ ਬਾਤਾਂ ਵੀ ਕਰਦੇ ਨੇ, ਤੇ ਕੁਝ ਆਪਣੇ ਸੱਜਣ ਵੀ ਹੈਗੇ ਨੇ, ਗੱਲਾਂ ਬਾਤਾਂ ਵੀ ਕਰਦੇ ਨੇ, ਇਹ ਕਿਹੜੇ ਕੰਮ 'ਚ ਤੂੰ ਪੈ ਗਿਆ, ਇਹ ਕੰਮ ਇੱਦਾਂ, ਇਹ ਕੰਮ ਤੇਰੇ ਕੋਲ ਹੋਣਾ ਨਹੀਂ, ਇੱਦਾਂ ਹੁੰਦਾ। ਆਪ ਚੰਗਾ ਭਲਾ ਕੰਮ ਕਰਦੇ ਆ ਨਾ, ਫਿਰ ਵੀ ਅਗਲੇ ਨੂੰ ਸਲਾਹ ਇਹੀ ਦੇਣਗੇ ਨਾ ਵੀ ਇਹ ਕੰਮ 'ਚ ਕੁਛ ਨਹੀਂ ਰੱਖਿਆ, ਇਹ ਕੰਮ ਉਹ ਆ ਜੀ। ਕੋਈ ਕੰਮ ਵੀ ਕੋਈ ਬੰਦਾ ਕਰਦਾ ਹੋਏਗਾ ਨਾ, ਉਹਨੇ ਮਤਲਬ ਆਪਣੇ ਕੰਮ ਨੂੰ ਕਹਿਣਾ ਨਹੀਂ ਕਿ ਇਹਦੇ ਵਿੱਚ ਹੈ ਵਾ ਕੋਈ ਆਮਦਨ ਹੈਗੀ ਹੈ। ਚਲੋ ਕੋਈ ਗੱਲ ਨਹੀਂ, ਅਸੀਂ ਕਿਸੇ ਦੀ ਗੱਲ ਕਿਉਂ ਕਰਨੀ ਆ, ਆਪਾਂ ਚਲੋ ਆਪਣੇ ਰਸਤੇ ਤੁਰੇ ਰਹਿਣਾ, ਕਿਉਂ ਵੀ?
ਸਹੀ ਗੱਲ। ਮੈਂ ਤੁਹਾਡੇ ਨਾਲ ਖਲੋਤੀ ਤੇ ਟੈਨਸ਼ਨ ਨਹੀਂ ਲੈਣੀ ਤੁਸੀਂ।
ਲੈ ਵੀ। ਅਸੀਂ ਦੋਵੇਂ ਜਾਣੇ ਇੱਕ ਦੂਜੇ ਦੇ ਨਾਲ ਆ, ਬਾਕੀ ਚਲੋ ਪਰਮਾਤਮਾ ਮਿਹਰ।
ਬਾਕੀਆਂ ਦਾ ਕੰਮ ਬੋਲਣਾ ਹੁੰਦਾ ਉਹਨਾਂ ਨੇ ਤੇ ਉਹਨੂੰ ਬੋਲੀ ਜਾਣ ਦਿਆ ਕਰੋ, ਪਰਵਾਹ ਨਹੀਂ ਕਰਨੀ ਚਾਹੀਦੀ।
ਪਰਵਾਹ ਨਹੀਂ ਕਰਨੀ ਕਿਸੇ ਦੀ ਵੀ, ਜੀਂਦੇ ਵਸਦੇ ਰਹੋ ਸਭ। ਤੇ ਅਸੀਂ ਲੱਗੇ ਰਹਿਣਾ ਆਪਣੇ ਕੰਮ ਤੇ ਜਿੱਦਾਂ ਲੱਗੇ ਨੇ, ਤੇ ਬਸ ਤੁਸੀਂ ਸਾਥ ਦਿਓ ਸਾਡਾ, ਅਸੀਂ ਦਿਆਂਗੇ ਸਾਥ ਤੁਹਾਡਾ। ਜੀ ਕੀ ਹਾਲ ਜੀ? ਐ ਗੁੱਸਾ ਬੜਾ ਚੜ੍ਹਦਾ ਨੂੰ, ਗੁੱਸਾ ਬੜਾ ਚੜਾਉਣਾ ਹੈਂ, ਬੜਾ ਗੁੱਸਾ। ਉਹ ਵੇ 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 ਵੇ।
ਉਹ ਬੁੱਗੂ ਨੂੰ ਕੀ ਕੀਤਾ? ਆ ਬੁੱਗੂ ਨੂੰ ਏਦਾਂ ਥੋੜਾ ਕਰੀਦਾ ਵਾ।
ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ?
ਮਾਂ।
ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ ਤੇ ਪਹੁੰਚ ਗਏ ਆਪਾਂ ਆਪਣੀ ਸ਼ਾਪ ਤੇ। ਆਜੋ ਚਾਹ ਪੀ ਲਓ, ਸਵੇਰ ਦੀ ਚਾਹ 10 ਵਜੇ ਦੀ। ਰੋਟੀ ਪਾਣੀ ਆਪਾਂ ਇੱਥੇ ਲੈ ਆਉਂਦੇ ਹਾਂ ਕਿਉਂਕਿ ਫਿਰ ਲੇਟ ਹੋ ਜੀਦਾ ਵਾ, ਉਹਦੇ ਚੱਕਰ ਦੇ ਵਿੱਚ ਆਪਾਂ ਫਿਰ ਇੱਥੇ ਲੈ ਆਉਂਦੇ ਰੋਟੀ ਪਾਣੀ। ਕਿਰਨ ਹਰਫਤ ਨੂੰ ਖਿਡਾਉਣ ਡਈ ਉੱਧਰ। ਆ ਪਕੌੜੇ ਕਿੱਥੋਂ ਲਿਆਏ ਜੇ?
ਉਹ ਜੱਗੀ ਹੋਣਾਂ ਨੂੰ।
ਜੱਗੀ ਲੈ ਵੀ। ਜੱਗੀ ਨੂੰ ਵਧਾਈਆਂ ਫਿਰ, ਸਾਡੇ ਕੋਲ ਨਹੀਂ ਆਏਗਾ, ਪਾਵਾਂਗੇ ਕਿਸੇ ਦਿਨ, ਮਿਲਦੇ ਆ ਤੁਹਾਨੂੰ।
ਕੋਈ ਨੀ, ਆਪਾਂ ਆਵਾਂਗੇ ਕਿਸੇ ਦਿਨ, ਨਾਰਾਜ਼ ਨਹੀਂ ਹੋਣਾ, ਠੀਕ ਆ?
ਸਾਰੇ ਜਣੇ ਮਿਲਦੇ ਆ ਕਿਸੇ ਦਿਨ, ਨਾਲੇ ਬੱਚਿਆਂ ਦੇ ਕੱਪੜੇ ਕੁਪੜੇ ਲੈ ਕੇ ਜਾਵਾਂਗੇ।
ਤੁਹਾਡੇ ਪਕੌੜੇ ਵੀ ਪਹੁੰਚੇ, ਬਹੁਤ ਹੀ ਵਧੀਆ ਵਾ, ਟੇਸਟ ਆ ਪਕੌੜੇ।
ਬੱਚੇ ਦੋਵਾਂ ਦੇ ਦੋ ਨਾ ਖਾਣਾ ਹੋਊਗਾ।
ਹਰਫਤਿਹ ਕੀ ਕਰਨ ਡਿਆ? ਲੈ ਵੀਡੀਓ ਬਣਨ ਲੱਗ ਗਈ। ਪਹਿਲਾਂ ਪਤਾ ਨੀ ਕੀ ਆ, ਮੂੰਹ ਦੇ ਵਿੱਚ ਹੱਥ ਪਾਏ ਤੇ ਹੁਣ ਇੱਧਰ ਦੇਖਦਾ ਪਿਆ, ਮੂੰਹ ਕਿਵੇਂ ਬਣਾਉਣ ਡਿਆ। ਅਸੀਂ ਜਾਂਦੇ ਪਏ ਆ ਮਾਰਕੀਟ।
ਥੋੜਾ ਕੰਮ ਹੈ ਆਪਣਾ, ਆਪਾਂ ਚੱਲੇ ਆ। ਮੈਂ ਤਾਂ ਕਿਹਾ ਕਿਰਨ ਨੂੰ ਆਖਿਆ ਰਹਿ ਦੁਕਾਨ ਤੇ, ਪਰ ਨਹੀਂ, ਦੁਕਾਨ ਨੂੰ ਆਪਾਂ ਬਾਹਰਲਾ ਸ਼ੀਸ਼ਾ ਬੰਦ ਕਰਕੇ ਤੇ ਆ ਗਏ ਆ।
ਮੈਂ ਕਿਹਾ ਚੱਲ ਮੈਂ ਵੀ ਚੱਲ ਜਾਂਦੀ ਨਾਲ।
ਘੰਟਾ ਕੁ ਲੱਗ ਜਾਣਾ। ਚਲੋ ਲੱਗਣਾ ਅਜੇ ਇਹਨੂੰ ਅੱਧਾ ਘੰਟਾ ਲੱਗ ਜਾਣਾ,
ਅੱਧਾ ਕੁ ਘੰਟਾ ਲੱਗਣਾ। ਤੇ ਹਰਫਤਿਹ ਨੂੰ ਵੀ ਆਖਿਆ ਉੱਥੇ ਰੁਕ ਜਾ, ਤੇ ਇਹ ਵੀ ਨੀ ਰੁਕਦਾ ਵੀ ਕਿ ਕੋਈ ਕਸਟਮਰ ਆ ਜਾਂਦਾ, ਚੱਲ ਤੂੰ ਉੱਥੇ ਹੈ ਹੁੰਦਾ ਹੋਏਗਾ ਤਾਂ ਚੱਲ ਵਧੀਆ ਗੱਲ ਆ, ਹੈਂਡਲ ਕਰ ਲੂਗਾ।
ਹੈਂਡਲ ਕਰ ਲੂਗਾ। ਪਰ ਨਾ ਕੋਈ ਵੀ ਨਹੀਂ ਕਹਿਣਾ ਮੰਨਦਾ ਬਸ।
ਇਹਨੂੰ ਆਖਿਆ ਸੀ ਕਿ ਉੱਥੇ ਰਹਿ ਵੀ, ਇਹ ਕਹਿੰਦਾ ਮਗਰ ਮੈਂ ਵੀ ਜਾਣਾ ਹੀ ਜਾਣਾ ਵਾ।
ਸਾਡੇ ਤਿੰਨਾਂ ਚੋਂ ਕੋਈ ਵੀ ਨਹੀਂ ਆਖੇ ਲੱਗਦਾ।
<laughs> ਸਹੀ ਗੱਲ ਆ। ਹੁਣ ਵੇਖ ਮਸਤ ਹੋਇਆ। ਕੀ ਗੱਲ ਆ? ਚੋਂ ਜੋ, ਚੋਂ ਜੋ, ਚੋਂ ਜੋ, ਚੋਂ ਜੋ। ਇਹਨੂੰ ਕਿੱਦਾਂ ਫੜਿਆ ਈ ਓ ਟੋਪੀ ਨੂੰ? ਭੱਜ ਚੱਲੀ ਆ।
ਆਪਾਂ ਗਏ ਸੀ ਕਿਤੇ ਤੇ ਆਪਾਂ ਨੂੰ ਟਾਈਮ ਹੀ ਬਹੁਤ ਹੋ ਗਿਆ, 9 ਵੱਜ ਗਏ ਆਉਂਦੇ ਆ ਵਾਪਸੀ। ਹੁਣ ਦੁਕਾਨ ਕਰੀਏ ਕਲੋਜ਼ ਤੇ ਚੱਲੀਏ ਹੁਣ ਘਰ। ਬਟਾਲੇ ਸਾਨੂੰ ਆਉਂਦੇ ਆ ਵੱਜ ਗਏ 9। ਅਸੀਂ ਥੋੜ੍ਹਾ ਬਾਹਰ ਆਏ ਸੀ, ਨੌਸ਼ਹਿਰੇ ਵਾਲੀ ਸਾਈਡ ਆਏ ਸੀ, ਉੱਥੇ ਕੰਮ ਸੀ ਆਪਾਂ ਨੂੰ। ਤਿੰਨੇ ਜਣੇ ਆਏ ਸੀ, ਲਾਈਟ ਬੰਦ ਵਾ।
ਖਾਸ ਕਰਕੇ ਹਰ ਫਤਿਹ ਸਾਨੂੰ ਲੈ ਕੇ ਗਿਆ ਸੀ।
ਹਾਂ।
ਇਹਦਾ ਹੀ ਕੰਮ ਜ਼ਰੂਰੀ, ਇਹ ਇਹਨੇ ਰੱਟ ਫੜੀ ਜਾਣਾ ਜਾਣਾ।
ਚਲੋ ਚਲੋ ਹਨੇਰਾ ਹਨੇਰਾ ਹੋ ਗਿਆ।
ਇਹ ਨਖਰੇ ਬੜੇ।
ਚਲੋ ਸਾਨੂੰ ਬਾਕੀ ਚਲੋ ਪਰਮਾਤਮਾ ਕਿਰਪਾ ਕਰੇ ਗੁਰੂ ਰਾਮਦਾਸ, ਕਿਉਂਕਿ ਅੱਜ ਫਿਰ 12-1 ਵਜੇ ਆਪਾਂ ਚੱਲ ਗਏ ਸੀ ਤੇ ਫਿਰ ਦੁਕਾਨ ਕਲੋਜ਼ ਹੀ ਰਹੀ। ਵੈਸੇ ਕਾਫੀ ਵੀਰਾਂ ਭੈਣਾਂ ਨੇ ਫੋਨ ਕੀਤਾ ਸੀ ਤੇ ਆਪਾਂ ਮਿਲਾਪ ਹੋਇਆ ਨਹੀਂ ਉਹਨਾਂ ਦਾ ਸਾਡੇ ਨਾਲ, ਤੇ ਮੈਂ ਫੋਨ ਕਰਕੇ ਕਿਹਾ, ਮੈਂ ਕਿਹਾ ਫਿਰ ਸਵੇਰੇ ਆ ਜਾਇਓ ਤੁਸੀਂ। ਚਲੋ ਕੋਈ ਨਹੀਂ, ਚੱਲੀਏ ਘਰ ਨੂੰ, ਮਿਲਦੇ ਫਿਰ ਤੈਨੂੰ ਘਰ ਜਾ ਕੇ ਹੁਣ ਸਿੱਧਾ ਹੀ।
ਲੈ ਬਈ, ਟਾਈਮ ਹੋ ਗਿਆ 11 ਵਜੇ ਦਾ, ਲੰਗਰ ਪਾਣੀ ਲੱਗਾ ਚੱਲਣ ਆਪਣਾ। ਆ ਜਾਓ ਫਿਰ, ਦਾਲ ਚੌਲ ਛਕ ਲਓ ਫਿਰ। ਗੁਰੂ ਰਾਮਦਾਸ ਦੀ ਕਿਰਪਾ ਨਾਲ ਦਾਲ ਚੌਲ ਬਣ ਗਏ। ਘਰ ਦਾ ਵੀ ਆਪਾਂ ਕੰਮ ਕਰਦੇ ਰਲ ਮਿਲ ਕੇ, ਤੇ ਇੱਦਾਂ ਹੀ ਆ, ਕਿਉਂ ਵੀ? ਬੜਾ ਸਟਰਗਲ ਕਰਨ ਡਏ ਹਾਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ, ਜੋ ਆਪਾਂ ਤੁਰੇ ਹਾਂ। ਚਲੋ ਬਾਕੀ ਗੱਲਾਂ ਜਿਹਨੇ ਕਰਨੀਆਂ ਕਰੀ ਜਾਣੀਆਂ, ਪਰ ਨਹੀਂ, ਅਸੀਂ ਜ਼ਿੰਦਗੀ ਵਿੱਚ ਬੜਾ ਸਟਰਗਲ ਕੀਤਾ ਵਾ, ਬੜੇ ਚਿਰਾਂ ਦੇ ਆਪਾਂ ਲੱਗੇ ਆ ਨਾ।
ਸਹੀ ਗੱਲ, ਟੈਨਸ਼ਨ ਨਹੀਂ ਲੈਣੀ ਚਾਹੀਦੀ।
ਬਾਕੀ ਗੱਲਾਂ ਬਾਤਾਂ ਜਿਹਨੇ ਕਰਨੀਆਂ ਕਰੀ ਜਾਣੀਆਂ। ਤੁਹਾਨੂੰ ਪਤਾ ਹੀ ਸਾਡਾ ਕੰਮ ਹਾਰਡ ਵਰਕ ਨਾਲ ਆਪਾਂ ਕਰਦੇ ਹਾਂ ਨਾ, ਪਹਿਲਾਂ ਵੀ ਹੱਥੀਂ ਕਰਦੇ ਰਹੇ, ਹੁਣ ਵੀ ਹੱਥੀਂ ਕਰਦੇ ਹਾਂ ਕੰਮ ਸਾਰਾ ਹੀ ਆ। ਚਲੋ ਹੁਣ ਨਾਲ ਕਿਰਨ ਵੀ ਨਾਲ ਮੇਰੇ ਰਲੀ ਆ, ਚਲੋ।
ਸਹੀ ਗੱਲ ਹੈ।
ਤੇ ਬਾਕੀ ਹਰਫਤਿਹ ਨੂੰ ਨਾਲ ਲਾਵਾਂਗੇ ਗਾਂਹ, ਹੈ ਕਿ ਨਹੀਂ? ਚਲੋ ਆ ਜਾਓ ਫਿਰ, ਛਕ ਲਓ ਰੋਟੀ ਪਾਣੀ।
ਤੇ ਉੱਠਦੇ ਵਾਸੀਆਂ। ਇੱਧਰ ਮੈਂ ਲਿਆਈ ਆ ਚਾਹ ਬਣਾ ਕੇ। ਮੈਂ ਅੱਜ ਆਪਣੀ ਲਿਆਂਦੀ ਗਲਾਸ 'ਚ ਚਾਹ। ਪਿੰਡਾਂ ਵਿੱਚ ਪੀਂਦੇ ਨਾ ਬੀਬੀਆਂ ਗਲਾਸ 'ਚ ਚਾਹ ਪੀਂਦੀ, ਤੇ ਮੈਂ ਵੀ ਫਿਰ ਲਿਆਈ ਆਂ ਚਾਹ।
ਗਲਾਸ ਪੀ ਕੇ ਗਲਾਸ ਫੜ ਕੇ ਨਾ ਫਿਰ ਏਦਾਂ ਕਰਦੀਆਂ, ਏਦਾਂ ਕਰਕੇ ਨਾ, ਇਹ ਏਦਾਂ ਸ਼ਾਲ ਜਿਹੇ ਨਾਲ ਏਦਾਂ ਲੈ ਕੇ ਨਾ ਏਦਾਂ ਫੜ ਫੜ ਕੇ।
ਆਹੋ। ਸਹੀ ਗੱਲ।
ਪਾਪੇ ਵਾਂਗ ਫੜ ਕੇ ਏਦਾਂ ਫੜ ਕੇ।
ਆਹੋ, ਜਿਵੇਂ ਬਜ਼ੁਰਗ ਉਹ ਐਵੇਂ ਚਾਹ ਪੀਂਦੇ ਆ।
ਪਿੰਡਾਂ ਬੀਬੀ ਅਜੇ ਵੀ ਕਈਆਂ, ਮਤਲਬ ਅਸੀਂ ਆਪ, ਸਾਨੂੰ ਪਤਾ ਸਾਡੀਆਂ ਮੰਮੀਆਂ, ਸਾਡੀਆਂ ਨਾਨੀਆਂ, ਦਾਦੀਆਂ ਏਦਾਂ ਕਰਦੀਆਂ।
ਕਈ ਪੀਂਦੇ ਆ ਉਹ।
ਅਜੇ ਵੀ ਏਦਾਂ ਕਰਦੇ, ਫੜ ਕੇ ਨਾ ਆਪਣੇ ਸ਼ਾਲ ਜਿਹੇ ਨਾਲ ਫੜ ਕੇ ਜਨਾਨੀਆਂ ਏਦਾਂ ਕਰਦੇ, ਹਨਾ।
ਤੇ ਅੱਜ ਕੱਲ੍ਹ ਹੁਣ ਕੱਪ ਚੱਲ ਗਏ।
ਕੱਪ, ਡੁੰਡੀ ਜਿਹੀ ਫੜ ਕੇ ਤੇ ਬਸ। ਚਲੋ।
ਐਵੇਂ ਦੇ ਕੱਪ ਚੱਲ ਗਏ ਅੱਜ ਕੱਲ੍ਹ।
ਸਮੇਂ ਦੇ ਹਿਸਾਬ ਨਾਲ ਬਦਲਣਾ ਪੈਂਦਾ।
ਨਾ, ਹਰਫਤਿਹ ਸੁੱਤਾ ਹੋਇਆ ਅਜੇ। ਤੇ ਅੱਜ ਲੇਟ ਹੋ ਗਏ, ਜਾਣਾ ਕਦੋਂ?
ਬਾਰਿਸ਼ ਬੜੀ ਹੋਣ ਡਈ ਹੈ, ਚੱਲਦੇ ਆਂ।
ਠੀਕ।
ਮੇਰਾ ਛੋਨੂ ਉੱਠ ਕੇ ਬਹਿ ਗਿਆ ਰਜਾਈ 'ਚ। ਹਾਂਜੀ, ਕੀ ਹਾਲ ਚਾਲ ਦੋਸਤੋ? ਕਹਿ ਰਾਤੀਂ ਲੇਟ ਹੋ ਗਿਆ ਮੈਂ। ਆਹੋ, ਰਾਤੀਂ ਪਾਪਾ ਠੀਕ ਨਹੀਂ ਸੀ, ਉਹਦੀ ਕਿ ਦਵਾਈ ਲੈਣ ਗਏ ਸੀ ਕੱਲ੍ਹ। ਆਹੋ, ਪਾਪਾ ਦੀ ਦਵਾਈ ਲੈਣ ਗਏ ਸੀ ਕੱਲ੍ਹ ਗਏ। ਆਹੋ, ਹੋਰ ਸੁਣਾਓ, ਕੀ ਹਾਲ ਚਾਲ? ਕਹਿ ਦੋਸਤੋ, ਕੀ ਹਾਲ ਚਾਲ ਆ? ਹੈਂ? ਕਹਿ ਮੈਂ ਰਜਾਈ 'ਚ ਬੈਠਾ, ਅੱਜ ਮੀਂਹ ਆਉਣ ਡਿਆ, ਅੱਜ ਮੀਂਹ ਬੜਾ ਆਉਣ ਡਿਆ, ਮੀਂਹ, ਮੀਂਹ, ਮੀਂਹ। ਮੀਂਹ ਕਿ ਬਾਰਿਸ਼? ਕਿ ਮੀਂਹ ਬਹੁਤ ਆਉਣ ਡਿਆ ਵਾ। ਅਸੀਂ ਮੀਂਹ ਕਹਿੰਦੇ ਕਿ ਪੰਜਾਬੀ ਸਿੱਧੀ ਠੋਸ ਬੋਲਦੇ ਆ, ਮੀਂਹ ਆਉਣ ਡਿਆ, ਚਿੱਕੜ ਚੁੱਕੜ ਹੋ ਗਿਆ ਬਹੁਤ ਬਾਹਰ। ਆਹੋ, ਆਹੋ। ਕਿ ਚਿੱਕੜ ਬਹੁਤ ਹੋ ਗਿਆ ਬਾਹਰ, ਬੜਾ ਚਿੱਕੜ ਹੋ ਗਿਆ। ਕਾਹਤੇ ਜਾਣਾ ਅੱਜ? ਮੋਟਰਸਾਈਕਲ ਤੇ ਜਾਣਾ ਕਿ ਗੱਡੀ ਤੇ ਜਾਣਾ ਸੋਹਣੇ ਨੇ?
ਲਾਈਟ ਵੱਲ ਵੇਂਹਦਾ ਜੀ।
ਹੈਂ? ਸੋਹਣਿਆ, ਅੱਜ ਜਾਣਾ ਵਾ ਤੂੰ ਮੋਟਰਸਾਈਕਲ ਤੇ। ਤੈਨੂੰ ਮੋਟਰਸਾਈਕਲ ਤੇ ਖੜਨਾ ਅੱਜ ਮੈਂ ਇਕੱਲੇ ਨੂੰ। ਤੂੰ ਇਕੱਲਾ ਚਲਾ ਕੇ ਮੋਟਰਸਾਈਕਲ ਤੇ ਆ, ਆਪਾਂ ਜਾਂਦੇ ਦੋਵੇਂ ਜਣੇ, ਹੈਂ। ਅਸੀਂ ਤੇਰੇ ਮਗਰ ਬੈਠਾਂਗੇ ਦੋਵੇਂ ਜਣੇ, ਠੀਕ ਆ? ਤੂੰ ਮੋਟਰਸਾਈਕਲ ਚਲਾ, ਆਪਾਂ ਦੋਵੇਂ ਜਣੇ ਮਗਰ ਬੈਠਾਂਗੇ, ਹੈਂ? ਠੀਕ ਆ? ਆਂਹਦਾ ਠੀਕ। ਸੋਨੂ ਜਿਹਾ। ਦੁੱਧ ਪੀ ਲਿਆ? ਦੁੱਧ ਪੀ ਲਿਆ ਮੇਰੇ ਗੁੱਗੂ ਨੇ? ਰਜਾਈ 'ਚ ਨਾ ਘੁੱਕ ਜੋ, ਘੁੱਕ ਜੋ, ਤੁਹਾਨੂੰ ਫਿਰ ਬਾਅਦ 'ਚ ਤਿਆਰ ਕਰਦੇ ਆਂ, ਘੁੱਕ ਜੋ ਘੜੀ ਕੁ। ਰਜਾਈ 'ਚ ਬੈਠੋ ਏਦਾਂ। ਸਾਰੇ ਕਹਿੰਦੇ ਵਿਆਹ ਕਰੋ, ਬਹਾਲਿਆ ਕਰੋ ਇਹਨੂੰ। ਆਹੋ, ਬੈਠਣਾ ਚਾਹੀਦਾ।
ਆਹੋ, ਬੈਠ ਕੇ ਤੇ ਫਿਰ ਮਤਲਬ ਫਿਰ ਕੱਲ੍ਹ ਨੂੰ ਬੈਠਣਾ, ਫਿਰ ਤੁਰਨਾ, ਤੁਰ ਕੇ ਤੇ ਫਿਰ ਤੁਰ ਕੇ ਦੁਕਾਨ ਤੇ ਜਾਇਆ ਕਰਨਾ। ਲਾਗੇ ਤੇ ਦੁਕਾਨ ਆਪਣੇ ਘਰ ਦੇ ਲਾਗੇ ਕਿਲੋਮੀਟਰ ਤੇ ਹੈਗੀ ਹੈ, 2 ਕਿਲੋਮੀਟਰ ਤੇ। ਔਰ ਜਾ ਕੇ ਤੁਰ ਕੇ ਆਟੋ 'ਚ ਬਹਿ ਕੇ ਤੇ ਬੰਦਾ ਅਰਮਾਨ ਨਾਲ ਚੱਲ ਜੇ, ਨਹੀਂ ਤੇ ਮੋਟਰਸਾਈਕਲ ਤੇ ਚੱਲ ਗਏ। ਜਾ ਕੇ ਤੇ ਪਹਿਲਾਂ ਦੁਕਾਨ ਖੋਲ੍ਹਿਆ ਕਰ, ਚੰਗਾ? ਆਹੋ, ਇੱਕ ਵਾਰੀ ਫੇਰਾ ਮਾਰ ਆਏ ਤੇ ਫਿਰ ਆ ਕੇ ਫਿਰ ਸਾਨੂੰ ਆਣ ਕੇ ਲੈ ਕੇ ਦੋਵਾਂ ਜਾਣਿਆਂ ਨੂੰ। ਇੰਨਾ ਕੰਮ ਕਰਨਾ ਹੁਣ ਤੂੰ, ਚੰਗਾ? ਠੀਕ ਵਾ? ਇੱਧਰ ਵੇਖ ਫਤਿਹ, ਠੀਕ ਆ? ਡਨ, ਡਨ, ਡਨ। ਏਦਾਂ ਕਰ ਦੇ, ਕਹਿ ਡਨ। ਏਦਾਂ ਕਰ ਪੁੱਤ, ਡਨ ਕਹਿ, ਡਨ, ਡਨ। ਹੈਂ? ਇਹਦੇ ਕਿੰਨ ਹੋਣ ਡਈ ਰੈਡੀ। ਚਲੋ ਰੈਡੀ ਸ਼ੈਡੀ ਹੋ ਕੇ ਚੱਲੀਏ।
ਚਲੋ।
ਕਿਰਨ ਹੋ ਚੁੱਕੀ ਹੈ ਰੈਡੀ ਤੇ ਮੈਂ ਇੱਧਰ ਚੱਲ ਰਿਹਾ, ਬਾਬਾ ਜੀ ਦੀ ਬਾਣੀ ਚੱਲ ਰਹੀ ਹੈ ਤੇ ਮੈਂ ਅਜੇ ਰੈਡੀ ਹੋਣਾ ਵਾ। ਤੇ ਹਾਂ, ਭਾਲੂ ਇੱਧਰ ਰੱਖਿਆ ਹਰਫਤਿਹ ਦੇ ਲਾਗੇ। ਲਓ ਜੀ, ਇਹਦੇ ਨਾਲ ਖੇਡਦਾ ਰਹਿੰਦਾ ਹਰਫਤਿਹ ਸਿੰਘ। ਹਾਂਜੀ, ਚਲੋ ਫਿਰ ਆਪਾਂ ਨਹਾ ਧੋ ਲਈਏ, ਫਿਰ ਮਿਲਦੇ ਹਾਂ। ਹਰਫਤਿਹ ਨੂੰ ਕਿਰਨ ਪਿਆ ਰਹੀ ਹੈ ਦੁੱਧ ਤੇ ਲਾਈਟ ਹੋ ਗਈ ਆਪਣੀ ਬੰਦ। ਲਾਈਟ ਅੱਜ ਬੰਦ ਹੀ ਆ, ਤੁਹਾਨੂੰ ਪਤਾ ਹੀ ਆ, ਕਿਉਂਕਿ ਬਾਰਿਸ਼ ਬਹੁਤ ਹੋਣ ਡਈ। ਵੇਖੋ, ਬਹਿ ਜਾ ਬਹਿ ਜਾ ਹੋਈ ਰਹੀ, ਬਾਰਿਸ਼ ਨੇ ਚੰਗੀ ਅੱਤ ਕਰਾਈ ਅੱਜ। ਕਈਆਂ ਨੂੰ ਐਡਰੈਸ ਦਾ ਪਤਾ ਨਹੀਂ ਲੱਗਦਾ। ਮੈਂ ਇੱਕ ਵਾਰੀ ਫੇਰ ਦੱਸਾਂ, ਮੈਂ ਕਿਹਾ ਉਹ ਵੇਖੋ, ਉਹ ਪੰਪ ਵਾ, ਉਹਦੇ ਨਾਲ ਹੀ ਅਕਾਲ ਹੌਸਪੀਟਲ ਆ ਜਿਹੜਾ, ਉਹਦੇ ਸਾਹਮਣੇ ਆਪਣੀ ਸ਼ਾਪ ਆ, ਉਹਦੇ ਸਾਹਮਣੇ ਥੋੜ੍ਹੀ ਸਾਈਡ ਤੇ ਪੈ ਜਾਂਦੀ ਆ। ਆਹ ਗੁਰਦਾਸਪੁਰ ਰੋਡ, ਇੱਧਰੋਂ ਗੁਰਦਾਸਪੁਰ, ਇੱਧਰੋਂ ਬੱਸ ਸਟੈਂਡ। ਅੱਜ ਤੇ ਬਾਰਿਸ਼ ਨੇ ਕਰਾ ਤੀ ਅੱਤ, ਬਹੁਤ ਬਾਰਿਸ਼ ਹੋਣ ਡਈ ਆ ਬਾਹਰ, ਬਹੁਤ ਜ਼ਿਆਦਾ। ਕਰੋ ਚੈੱਕ ਬਾਰਿਸ਼, ਕਰੋ ਚੈੱਕ, ਕਰੋ ਬਾਹਰ ਦਾ ਵਿਊ ਚੈੱਕ, ਕਿੱਦਾਂ ਬਾਰਿਸ਼ ਹੋਣ ਡਈ ਆ। ਇਹ ਨੈੱਟ ਤੇ 2 ਦਿਨ ਦੱਸਿਆ, 2-3 ਦਿਨ ਬਾਰਿਸ਼ ਦੱਸਿਆ, ਬਹੁਤ ਬਾਰਿਸ਼ ਹੈ ਜੀ। ਇਹ ਸਵੇਰ ਦੀ ਬਾਰਿਸ਼ ਹੈ, ਰਾਤ ਦੀ ਬਾਰਿਸ਼ ਹੋਣ ਡਈ ਹੈ 2:30-3 ਵਜੇ ਦੀ। ਹੁਣ ਸ਼ਾਮਾਂ ਪੈ ਚੁੱਕੀਆਂ, 6, 6:30 ਦਾ ਟਾਈਮ ਹੋ ਗਿਆ। ਹੁਣ ਕੀ ਪਤਾ, ਨੈੱਟ ਤੇ ਦੱਸਣ ਡੇ 2-3 ਦਿਨ, ਬਾਕੀ ਦੇਖੋ ਕੀ ਹੁੰਦਾ ਕੀ ਨਹੀਂ। ਬਾਕੀ ਚਲੋ ਮਾਲਕ ਰਾਖਾ ਸਭ ਦਾ। ਆਹ ਗਿੱਲੀਆਂ ਹੋ ਗਈਆਂ ਬਾਹਰ ਹੀ। ਚਲੋ ਕੋਈ ਨਹੀਂ।
ਲੈ ਵੀ ਚੱਲੇ ਹੁਣ ਘਰ, ਬਾਰਿਸ਼ ਬਹੁਤ, ਅੱਜ 6 ਵਜੇ ਦੁਕਾਨ ਕਲੋਜ਼ ਲੱਗੇ ਕਰਨ ਕਿਉਂਕਿ ਠੰਡ ਬਹੁਤ ਜ਼ਿਆਦਾ।
ਠੰਡ ਬਹੁਤ ਲੱਗਣੀ।
ਹਾਂਜੀ ਫਤਿਹ, ਚੱਲੀਏ ਘਰ ਨੂੰ ਓਏ? ਤੂੰ ਕੱਲ ਚੱਲੀਏ ਘਰ ਨੂੰ ਗੁੱਗਿਆ, ਠੰਡ ਬੜੀ ਹੋ ਗਈ ਅੱਜ। ਚਲੋ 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 ਚੱਲੀਏ।
ਬਹੁਤ, ਚਲੋ ਚਲੀਏ।
ਇਹ ਆਪਣੇ ਕੋਲ ਕੁੜਤੇ ਆ ਚੁੱਕੇ ਆ ਜੀਨਸ ਨਾਲ ਪਾਉਣ ਵਾਲੇ, ਰੇਟ ਬਹੁਤ ਇਹਨਾਂ ਜੈਨੂਅਨ, 250 ਰੁਪਏ ਦਾ ਤੁਹਾਨੂੰ ਦੇ ਦਾਂਗੇ। ਚਾਰ ਕੁੜਤੇ ਹੀ ਆ ਬਸ।
ਨਹੀਂ ਹੈ, ਲੌਂਗ ਆ।
ਹੈ ਲੌਂਗ ਨੇ ਤੇ ਕਢਾਈ ਹੋਈ ਪਈ ਆ, ਵੇਖੋ ਕਿੰਨੀ ਘੈਂਟ ਕਢਾਈ ਹੋਈ ਵੇਖੋ। ਤੇ ਇਹ ਤੁਹਾਨੂੰ ਦੇ ਦਾਂਗੇ 250 ਰੁਪਏ ਦਾ ਇੱਕ ਪੀਸ। ਚਲੋ ਫਿਰ ਤੁਹਾਨੂੰ ਮਿਲਦੇ ਆਂ। ਬਾਕੀ ਹੁਣ ਅੱਜ ਕੋਈ ਆਪਾਂ ਵੀਡੀਓ ਬਣਾਈ ਵੀ ਨਹੀਂ ਕਿਉਂਕਿ ਠੰਡ ਬਹੁਤ ਜ਼ਿਆਦਾ, ਚੱਲੀਏ ਹੁਣ ਘਰ। ਆਏ ਤੇ ਆਪਾਂ ਮੋਟਰਸਾਈਕਲ ਤੇ ਆ ਵੇਖੋ, ਹੁਣ ਇੱਥੋਂ ਆਟੋ ਕਰਦੇ ਆ ਤੇ ਆਟੋ ਤੇ ਜਾਂਦੇ ਆ ਘਰ। ਹੁਣ ਮੋਟਰਸਾਈਕਲ ਲਾ ਦਿੰਦੇ ਇੱਥੇ ਕਿਤੇ ਵੀਰ ਕੋਲ ਲਾਗੇ ਕਿਤੇ। ਲਓ ਜੀ, ਪਹੁੰਚ ਚੁੱਕੇ ਅਸੀਂ ਘਰ, ਟਾਈਮ ਨਾਲ ਆ ਗਏ ਸੀ। ਅੱਜ 6 ਵਜੇ ਦੁਕਾਨ ਕਲੋਜ਼ ਕਰਤੀ ਤੇ ਕਿਉਂਕਿ ਠੰਡ ਅੱਜ ਬੜੀ ਸੀ ਤਾਂ ਕਰਕੇ ਸਾਨੂੰ ਆਉਣਾ ਪਿਆ ਛੇਤੀ, ਨਹੀਂ ਤਾਂ ਆਪਾਂ ਸਾਡਾ ਟਾਈਮ ਆ 7:30 8 ਦਾ। ਹਾਂਜੀ, ਤੁਸੀਂ ਵੀ ਕਹਿਣਾ ਕੁਛ ਦੱਸੋ। ਜਦੋਂ ਆਪਾਂ ਸਵੇਰੇ ਗਏ, ਸਵੇਰੇ ਉੱਠੇ ਜਦੋਂ, ਉਦੋਂ ਬਾਰਿਸ਼ ਬੜੀ ਹੋਣ ਡਈ। ਜਦੋਂ ਤੁਹਾਡਾ ਜਾਣ ਦਾ ਟਾਈਮ ਸੀ 10-11 ਵਜੇ ਦਾ, ਤੇ ਉਦੋਂ ਧੁੱਪ ਲੱਗ ਗਈ ਕਿ ਚਲੋ ਬਾਰਿਸ਼ ਮੋਟਰਸਾਈਕਲ ਚੱਲ ਜਾਂਦੇ ਆ। ਤੇ ਫਿਰ ਆਉਣ ਲੱਗਿਆ ਬਾਰਿਸ਼ ਬੜੀ ਹੋ ਗਈ ਤੇ ਅੱਜ ਤੇ ਬਾਰਿਸ਼ ਬੰਦ ਹੋਈ ਨਹੀਂ ਤੇ ਬਾਰਿਸ਼ ਬੜੀ।
ਬਹੁਤ ਜ਼ਿਆਦਾ।
ਫਿਰ ਉੱਥੇ ਆਪਣਾ ਵੀਰ ਹੈਗਾ ਸੀ ਇੱਕ ਲਾਗੇ ਤੇ ਉਹਦੀ ਆਪਾਂ ਦੁਕਾਨ ਦੇ ਵਿੱਚ ਆਪਣੀ ਬਾਈਕ ਲਾਤੀ ਤੇ ਆਪਾਂ ਹੀ ਆ ਗਏ ਆਟੋ ਤੇ, ਈ ਰਿਕਸ਼ਾ ਤੇ ਆ ਗਏ ਫਿਰ ਘਰੇ।
ਈ ਰਿਕਸ਼ਾ।
ਘਰੇ ਛੱਡ ਕੇ ਗਿਆ ਈ ਰਿਕਸ਼ਾ ਵਾਲਾ ਹਰਫਤਿਹ ਨੂੰ ਤੇ ਮੈਨੂੰ ਤੇ ਕਿਰਨ ਨੂੰ। ਕਿਉਂ ਹਰਫਤਿਹ? ਆਹੋ, ਕੀ ਕਹਿੰਦਾ ਸੀ? ਤੇ ਕਈ ਸਾਨੂੰ ਗੱਲਾਂ ਵੀ ਬੜੇ ਕਰਦੇ ਆ ਕਿਉਂਕਿ ਆਪਾਂ ਇੱਥੇ ਤੱਕ ਕਿੱਦਾਂ ਆਪਾਂ ਪਹੁੰਚੇ ਹਾਂ, ਅੱਗੇ ਵੀ ਤੇਰੇ ਨਾਲ ਗੱਲ ਆਪਾਂ ਕੀਤੀ ਆ, ਇੱਥੇ ਤੱਕ ਆਪਾਂ ਕਿੱਦਾਂ ਪਹੁੰਚੇ ਸਾਨੂੰ ਪਤਾ ਵਾ। ਤੇ ਬਾਕੀ ਚਲੋ
ਗੱਲਾਂ ਕਰਨ ਵਾਲੇ ਹੁੰਦੇ ਬਥੇਰੇ ਹਨਾ।
ਬਾਕੀ ਸਾਡੀ ਫੈਮਿਲੀ ਸਾਥ ਦੇਣ ਡਈ ਆ ਤੇ ਤੁਸੀਂ ਸਾਡਾ ਸਾਥ ਦੇਣ ਡੇ ਤੇ ਬਾਕੀ ਪਰਮਾਤਮਾ ਦੇਣ ਡਿਆ ਸਾਥ। ਸਭ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰ ਆ ਕਿ ਉਹ ਸਾਥ ਦੇਣ ਡਿਆ ਸਾਡਾ। ਤੇ ਬਾਕੀ ਚਲੋ ਅਸੀਂ ਸਾਰੇ ਕੰਮ ਕਰਦੇ। ਕਈ ਸਾਨੂੰ ਕਮੈਂਟ ਕਰਦੇ ਕਿ ਤੁਸੀਂ ਆਪਣਾ ਲੱਕੜ ਦਾ ਕੰਮ ਛੱਡਤਾ, ਵਾਲਪੇਪਰ ਦਾ। ਨਹੀਂ, ਉਹ ਵੀ ਕਰੀਦਾ ਵਾ। ਤੇ ਜੇ ਕਿਸੇ ਨੇ ਕਰਵਾਉਣਾ ਵਾ ਤੇ ਮੇਰਾ ਨੰਬਰ ਦੂਜਾ 90413 40467 ਤੇ ਉੱਤੇ ਕਨੈਕਟ ਕਰੇ। ਤੇ ਵਾਲਪੇਪਰ, PVC, ਲੱਕੜ ਦਾ ਕੋਈ ਵੀ ਕੰਮ ਆਪਾਂ ਅਜੇ ਆਪਾਂ ਛੱਡਿਆ ਨਹੀਂ। ਕਈਆਂ ਦਾ ਭੁਲੇਖਾ ਵਾ ਕਿ ਉਹ ਕੰਮ ਛੱਡਤਾ, ਛੱਡਿਆ ਨਹੀਂਗਾ। ਆਪਣੇ ਵੀਰ ਭਰਾ ਲੱਗੇ ਰਹਿੰਦੇ, ਆਪਣਾ ਕੰਮ ਚੱਲਦਾ ਵਾ। ਤੇ ਇਹ ਵੀ ਆਪਾਂ ਕਿਰਨ ਦੇ ਨਾਲ ਥੋੜ੍ਹੀ ਬਹੁਤ ਸਪੋਰਟ ਕਰੀਦੀ ਆ। ਤੇ ਬਾਕੀ ਚਲੋ ਇੱਦਾਂ ਆਪਣਾ ਪਿਆਰ ਬਣਾਈ ਰੱਖਿਓ। ਇਹ ਮੈਂ ਜਵਾਬ ਤਾਂ ਕਰਕੇ ਦਿੱਤਾ, ਕਈਆਂ ਨੂੰ ਬਾਰ-ਬਾਰ ਕਮੈਂਟ ਕਰੀ ਜਾਂਦੇ, ਕਰੀ ਜਾਂਦੇ ਆ ਕਿ ਉਹ ਫਿਰ ਸਹੀ ਜਿਹਾ ਨਹੀਂ ਬੰਦਾ ਲੱਗਦਾ ਹੈ ਨਾ। ਚਲੋ ਇੱਦਾਂ ਹੀ ਆ, ਚਲੋ ਇੱਦਾਂ ਹੀ ਜੀਂਦੇ ਵੱਸਦੇ ਰਹੋ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਜਿਹਨੇ ਮਾੜਾ ਚੰਗਾ ਕਹਿਣਾ ਕਹੀ ਜਾਣਾ, ਕੋਈ ਗੱਲ ਨਹੀਂ। ਤੇ ਬੜੀ ਮਿਹਨਤ ਨਾਲ ਆਪਾਂ ਇੱਥੇ ਤੱਕ ਪਹੁੰਚੇ ਹਾਂ। ਤੇ ਬਾਕੀ ਚਲੋ ਗੁਰੂ ਰਾਮਦਾਸ ਕਿਰਪਾ ਕਰੇ ਸੱਚੇ ਪਾਤਸ਼ਾਹ, ਅੱਗੇ ਇੱਦਾਂ ਪਿਆਰ ਬਣਾਈ ਰੱਖਿਓ। ਤੇ ਗਿੱਲ ਕਲੈਕਸ਼ਨ 28 ਪੇਜ ਨੂੰ ਫੋਲੋ ਕਰ ਲਓ, ਨਵੇਂ ਨਵੇਂ ਸੂਟ, ਨਵੇਂ ਨਵੇਂ ਟੌਪ, ਜੀਨਸ, ਵਧੀਆ ਵਧੀਆ ਸੂਟ ਤੁਹਾਨੂੰ ਵੇਖਣ ਵਾਸਤੇ ਮਿਲਣਗੇ। Bye bye, good night, ਰੱਬ ਰਾਖਾ।
Thank you, bye.
ਹਾਂਜੀ, ਮੰਮੀ ਕੀ ਕਹਿਣ ਡਈ?
ਫਤਿਹ।
ਕਹਿੰਦੇ ਚਾਹ, ਕਹਿੰਦੇ ਚਾਹ, ਕਹਿੰਦੇ ਚਾਹ, ਕਹਿੰਦੇ ਚਾਹ।
ਆਪਣੇ ਉੱਠ ਪੈਂਦਾ ਪਰ ਉੱਠਿਆ ਜਾਂਦਾ ਨਹੀਂ ਅੱਜ। ਉੱਠ, ਉੱਠੋ, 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 ਲਾਓ ਜ਼ੋਰ, ਲਾਓ, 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 ਲਾਓ ਜ਼ੋਰ, ਜ਼ੋਰ ਲਾਓ ਜ਼ੋਰ। ਚਲੋ, 1 2 3, 1 2, 1 2 3, ਚਲੋ ਉੱਠੋ। 1 2, ਨਹੀਂ। ਹੈਂ? ਜ਼ੋਰ ਹੀ ਲਾਈ ਜਾਂਦਾ ਮੂੰਹ ਦੇ ਨਾਲ। ਮੂੰਹ ਨਾਲ ਜ਼ੋਰ ਲਾਇਆ ਥੋੜ੍ਹੀ ਬਣਨਾ ਕੁਛ। ਉੱਠਣਾ ਪੈਣਾ ਆਪ ਹੀ। ਹੋ ਮਜ਼ਬੂਤ, ਉੱਠੋ, ਉੱਠੋ, ਉੱਠੋ। 1 2, 1 2 3, 1 2, ਨਹੀਂ। ਗੁੱਗੂਆ। ਕੀ ਹੂੰ? ਘੁੰਮੀ ਜਾਣ ਚੱਲੀਏ ਆਪਾਂ ਬਾਹਰ? ਚਲੋ ਬਾਹਰ ਪਤਾ ਕਿੰਨੀ ਠੰਡ ਵਾ, ਕਿਤੇ ਨਹੀਂ ਜਾਣਾ। ਰਜਾਈ 'ਚ ਬੈਠੋ ਇੱਥੇ ਦੋ ਦੋ ਤੰਬੀਆਂ ਪਾ ਕੇ। ਮੂੰਹ ਨਾਲ ਜ਼ੋਰ ਲਾਈ ਜਾਣਾ, ਓਦਾਂ ਨਹੀਂ ਉੱਠਣਾ, ਹਨਾ। ਆ ਬਣ ਗਈ ਗੱਲ, ਹੁਣ ਉੱਠ ਗਿਆ ਮੇਰਾ ਪੁੱਤ। ਬੱਲੇ ਬੱਲੇ ਸ਼ੇਰਾ, ਬੱਲੇ ਬੱਲੇ ਸ਼ੇਰਾ, ਬੱਲੇ ਬੱਲੇ। ਬਹੂ ਕਾ ਬਹਿਣ ਡੈ ਬਣਾਵਾਂਗੇ। ਯੇ, ਯੇ, ਯੇ। 1 2 3, 1 2 3 4। ਕੀ ਹੈ? ਕੀ ਹੈ ਲਾਇਆ? ਕੀ ਹੈ? ਲੱਗੀ ਸਬਜ਼ੀ ਬਣਾਉਣ ਤੇ ਆਪਾਂ ਹਰਫਤ ਨਾਲ ਖੇਡੀਏ ਘੜੀ। ਤੁਸੀਂ ਕਹਿਣਾ ਕੁਛ? ਕਹਿ ਦੋ, ਕਹਿ ਦੋ, ਕਹਿ ਦੋ ਕੁਛ। ਕਹਿ ਦੋ, ਕਹਿ ਠੰਡ ਬੜੀ ਸੀ। ਵਾਹ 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 ਵਾਹ, ਕਹਿ bye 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 bye, good night, bye bye. ਆਈ।